ਬੜਾ ਮਨ ਤੇ ਤੇਰੇ ਤੇ ਭੁਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮਜ਼ੋਰ ਕਰ ਦੇਂਗਾ। ਠੋਕ ਕੇ ਠੋਕ ਕੇ ਮੇਰੀ ਗੱਲ ਨੋਟ ਕਰ ਲਿਓ, ਠੋਕ ਕੇ ਤੇਰੇ ਖਿਲਾਫ ਲੜਾਈ ਹੈ। ਇੱਕੋ ਇੱਕ ਰਸਤਾ ਹੈ, ਮੈਂ ਤੈਨੂੰ ਦੱਸ ਦਿਆਂ, ਇੱਕੋ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ, ਪੱਕਾ ਮੈਨੂੰ ਅੰਦਰ ਦੇ ਛੱਡ, ਮਗਰ ਉਹ ਵੀ ਤੇਰੇ ਹੱਥ ਵੱਸ ਨਹੀਂ, ਕਿੰਨਾ ਚਿਰ ਦੇ ਦੇਗਾ। ਨਾ ਮੈਂ ਜੇਲ੍ਹ ਜਾਣ ਤੋਂ ਡਰਾਂ, ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਤੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਹਟ ਜਾਊਂਗਾ, ਭੁੱਲ ਜਾ ਮਿੱਤਰਾ, ਭੁੱਲ ਜਾ, ਇਹ ਕੰਮ ਨਹੀਂ ਹੋਣਾ। ਉਹਦੀ ਧੀ ਦੀ ਸੱਚਾਈ ਤੁਹਾਡੇ ਸਾਹਮਣੇ ਰੱਖਤੀ, ਨੌ ਤਰੀਕ ਨੂੰ ਰੱਖੀ, ਗਿਆਰਾਂ ਤਰੀਕ ਨੂੰ ਮੈਨੂੰ ਸਮਨ ਕਢਾ ਤੇ। ਵੇਖੋ, ਇਹ ਕੇਸ ਨੂੰ ਵੀ ਸਮਝਣਾ ਪੈਣਾ, ਇਹ ਉਹ ਕੇਸ ਹੈ ਜਿਹਦੇ 'ਚ ਕੇਜਰੀਵਾਲ ਸਾਹਿਬ ਨੇ ਮੇਰੇ ਕੋਲੋਂ ਮਾਫੀ ਮੰਗੀ ਆ। ਔਰ ਗੱਲ ਤਾਂ ਉਹੀ ਹੋ ਜਾਂਦੀ ਹੈ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ। ਮੈਨੂੰ ਤਾਂ ਹੁਣ ਪਤਾ ਲੱਗਿਆ ਬਾਹਰ ਆਉਂਦਿਆਂ ਨੂੰ ਕਿ ਇੱਕੀ ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਸੰਮਨ ਜਾਰੀ ਕਰਤੇ। ਉਹ ਭਾਈ, ਜੇ ਉਹਨੂੰ ਪਿਛਲੀ ਵਾਰੀ ਵੀ ਈਡੀ ਨੇ ਸੱਦਿਆ ਤੇ ਉਹ ਭੱਜ ਗਿਆ, ਐਤਕੀ ਨਾ ਭੱਜਣ ਦੇਈ, ਜੇ ਲੋੜ ਹੈ ਤਾਂ ਮੈਂ ਚਲੇ ਜਾਊਂ ਕੇਜਰੀਵਾਲ ਸਾਹਿਬ ਦੇ ਨਾਲ ਉਹਦੀ ਬਾਂਹ ਫੜ ਕੇ, ਕਿ ਘਬਰਾਉਣ ਦੀ ਕੋਈ ਲੋੜ ਨਹੀਂ।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਅੱਜ ਸ਼੍ਰੋਮਣੀ ਅਕਾਲੀ ਦਲ ਦੇ senior leader Bikram Majithia drug ਮਾਮਲੇ ਦੇ ਵਿੱਚ ਪਟਿਆਲਾ ਵਿਖੇ ਸਿੱਟ ਦੇ ਅੱਗੇ ਪੇਸ਼ ਹੋਏ, ਜਿੱਥੇ ਉਹਨਾਂ ਤੋਂ ਕਈ ਸਵਾਲਾਂ ਦੇ ਜਿਹੜੇ ਉਹ ਜਵਾਬ ਪੁੱਛੇ ਗਏ। ਤਾਂ ਸੱਤ ਘੰਟੇ ਲਗਾਤਾਰ Bikram Majithia ਤੋਂ ਜਿਹੜੀ ਪੁੱਛਗਿੱਛ ਕੀਤੀ ਗਈ, ਤਾਂ ਬਾਹਰ ਆ ਕੇ Bikram Majithia ਨੇ ਆਮ ਆਦਮੀ ਪਾਰਟੀ ਤੇ ਸਵਾਲ ਖੜੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਿੱਟ ਬਣਾਉਣੀ ਆ ਉਸ ਦਾ ਮੁਖੀ Bhagwant Mann ਨੂੰ ਹੀ ਲਾਇਆ ਜਾਵੇ, ਕਿਉਂਕਿ ਸਾਰੇ ਸਵਾਲ ਜਵਾਬ ਉਹੀ ਲਿਖ ਕੇ ਦਿੰਦਾ ਹੈ। ਤਾਂ ਇਸ ਦੇ ਨਾਲੇ ਉਹਨਾਂ ਨੇ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਸਾਧੇ ਨੇ।
ਸ਼ੁਕਰਾਨਾ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਤੇ ਗੁਰੂ ਦੀ ਇਸ ਸਾਜੀ ਨਿਵਾਜੀ ਸਾਧ ਸੰਗਤ ਦਾ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਰਕਾਰ ਦੀ ਧੱਕੇਸ਼ਾਹੀ ਦੇ ਉਲਟ ਅੱਜ ਇੱਥੇ ਇੰਨੀ ਠੰਡ ਦੇ ਮੌਸਮ 'ਚ ਵੀ ਪਹਿਰਾ ਦਿੱਤਾ। ਔਰ ਪ੍ਰੈਸ ਦੇ ਵੀਰਾਂ ਦਾ ਵੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਦੇਖੋ, ਇਹ ਜਿਹੜਾ ਸਪਤਾਹ ਹੈ, ਸ਼ਹੀਦੀ ਸਪਤਾਹ, ਜਦੋਂ ਸਾਡੇ ਛੋਟੇ ਸਾਹਿਬਜ਼ਾਦਿਆਂ ਨੇ ਬਹੁਤ ਛੋਟੀ ਉਮਰ 'ਚ ਵੱਡੇ ਸਾਹਿਬਜ਼ਾਦਿਆਂ ਨੇ ਗੁਰੂ ਸਾਹਿਬ ਨੇ ਜ਼ੁਲਮ ਦੇ ਖਿਲਾਫ ਜ਼ੁਲਮ ਦਾ ਟਾਕਰਾ ਕਰਨਾ, ਹੱਕ ਸੱਚ ਵਾਸਤੇ ਖਲੋਣਾ, ਇਹ ਸਾਨੂੰ ਗੁੜ੍ਹਤੀ 'ਚ ਮਿਲਿਆ। ਗੁਰੂ ਸਾਹਿਬ ਦਾ ਦਾਸ ਹੋਣ ਦੇ ਖਾਤਰ, ਗੁਰੂ ਸਾਹਿਬ ਦੇ ਘਰ ਦਾ ਕੂਕਰ ਹੋਣ ਦੇ ਖਾਤਰ ਜਿੰਨਾ ਵੀ ਮੈਂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰ ਦਵਾਂ ਜਾਂ ਉਹਨਾਂ ਦੀ ਸੰਗਤ ਦਾ ਕਰ ਦਵਾਂ, ਓਨਾ ਘੱਟ। ਅਸਲੀਅਤ ਨਹੀਂ ਬਦਲਣੀ ਜੀ, ਫੈਕਟਸ ਨਹੀਂ ਬਦਲਣੇ ਜੀ, ਕਿ ਇਹ ਸਾਰਾ ਕੁਝ ਹੀ ਬਦਲਾਖੋਰੀ, ਪੋਲੀਟੀਕਲ ਵੈਂਜੈਂਸ, ਜਿਹੜਾ ਕੋਈ ਬੋਲੇ ਸਰਕਾਰ ਦੇ ਉਲਟ ਜਾਂ ਤਾਨਾਸ਼ਾਹੀ Bhagwant Mann ਦੇ ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ ਹੈ, ਚਾਹੇ ਕੋਈ ਮੀਡੀਆ ਕਰਮੀ ਹੈ, ਚਾਹੇ ਕੋਈ ਚੈਨਲ ਹੈ, ਚਾਹੇ ਕੋਈ ਆਪੋਜੀਸ਼ਨ ਪਾਰਟੀ ਦਾ ਮੈਂਬਰ ਹੈ, ਉਹਦੇ ਤੇ ਕੋਈ ਨਾ ਕੋਈ ਝੂਠਾ ਕੇਸ ਬਣਾ ਕੇ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਜਾਂਦਾ ਕਿ ਉਹ ਇਸੇ ਕੰਮ ਨੂੰ ਉਲਝ ਕੇ ਰਹਿ ਜੇ। ਮਗਰ Bhagwant Mann ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਵਾਹ ਪਿਆ ਰਾਹ ਪਿਆ ਤੇ ਵਾਹ ਪਿਆ ਜਾਣੋ ਤੂੰ ਮੇਰੇ ਨਾਲ। ਬੜਾ ਮਨ ਤੇ ਤੇਰੇ ਤੇ ਭੁਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮਜ਼ੋਰ ਕਰ ਦੇਂਗਾ। ਠੋਕ ਕੇ ਠੋਕ ਕੇ ਮੇਰੀ ਗੱਲ ਨੋਟ ਕਰ ਲਿਓ, ਠੋਕ ਕੇ ਤੇਰੇ ਖਿਲਾਫ ਲੜਾਈ ਲੜੂ। ਤੇਰੇ ਕੋਲ ਇੱਕੋ ਇੱਕ ਰਸਤਾ ਹੈ, ਮੈਂ ਤੈਨੂੰ ਦੱਸ ਦਿਆਂ, ਇੱਕੋ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ, ਪੱਕਾ ਮੈਨੂੰ ਅੰਦਰ ਦੇ ਛੱਡ, ਮਗਰ ਉਹ ਵੀ ਤੇਰੇ ਹੱਥ ਵੱਸ ਨਹੀਂ, ਕਿੰਨਾ ਚਿਰ ਦੇ ਦੇਂਗਾ? ਨਾ ਮੈਂ ਜੇਲ੍ਹ ਜਾਣ ਤੋਂ ਡਰਾਂ, ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਤੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਹਟ ਜਾਊਂਗਾ, ਭੁੱਲ ਜਾ ਮਿੱਤਰਾ, ਭੁੱਲ ਜਾ, ਇਹ ਕੰਮ ਨਹੀਂ ਹੋਣਾ ਕਦੇ। ਮੇਰੀ ਗਲਤੀ ਕੀ ਜੀ ਕਿ ਮੈਂ ਉਹਦੀ ਧੀ ਦੀ ਸੱਚਾਈ ਤੁਹਾਡੇ ਸਾਹਮਣੇ ਰੱਖਤੀ, ਨੌ ਤਰੀਕ ਨੂੰ ਰੱਖੀ, ਗਿਆਰਾਂ ਤਰੀਕ ਨੂੰ ਮੈਨੂੰ ਸਮਨ ਕਢਾ ਤੇ। ਵੇਖੋ, ਇਹ ਕੇਸ ਨੂੰ ਵੀ ਸਮਝਣਾ ਪੈਣਾ, ਇਹ ਉਹ ਕੇਸ ਹੈ ਜਿਹਦੇ 'ਚ ਕੇਜਰੀਵਾਲ ਸਾਹਿਬ ਨੇ ਮੇਰੇ ਕੋਲੋਂ ਮਾਫੀ ਮੰਗੀ ਆ।
ਔਰ ਗੱਲ ਤਾਂ ਉਹੀ ਹੋ ਜਾਂਦੀ ਹੈ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ। ਮੈਨੂੰ ਤਾਂ ਹੁਣ ਪਤਾ ਲੱਗਿਆ ਬਾਹਰ ਆਉਂਦਿਆਂ ਨੂੰ ਕਿ ਇੱਕੀ ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਸੰਮਨ ਜਾਰੀ ਕਰਤੇ। ਉਹ ਭਾਈ ਜੇ ਉਹਨੂੰ ਪਿਛਲੀ ਵਾਰੀ ਵੀ ਈਡੀ ਨੇ ਸੱਦਿਆ ਤੇ ਉਹ ਭੱਜ ਗਿਆ, ਐਤਕੀ ਨਾ ਭੱਜਣ ਦੇਈ, ਜੇ ਲੋੜ ਹੈ ਤਾਂ ਮੈਂ ਚਲੇ ਜਾਊਂ ਕੇਜਰੀਵਾਲ ਸਾਹਿਬ ਦੇ ਨਾਲ ਉਹਦੀ ਬਾਂਹ ਫੜ ਕੇ, ਕਿ ਘਬਰਾਉਣ ਦੀ ਕੋਈ ਲੋੜ ਨਹੀਂ, ਜਾ ਕੇ ਫੇਸ ਕਰਨਾ ਪੈਣਾ। ਦੇਖੋ ਇਲਜ਼ਾਮ ਉਹਨਾਂ ਤੇ ਵੀ ਬੜੇ ਖਤਰਨਾਕ ਲੱਗੇ ਹੋਏ ਨੇ ਕਿ ਸ਼ਰਾਬ ਘੁਟਾਲਾ, ਜੈਨ ਮੰਤਰੀ ਅੰਦਰ, ਡਿਪਟੀ ਸੀਐਮ ਅੰਦਰ, ਸੰਜੇ ਸਿੰਘ ਅੰਦਰ, ਔਰ ਇਹ ਸਾਰੀ ਜਿਹੜੀ ਕੜੀ ਆ ਜੁੜਦੀ ਜਾਂਦੀ ਆ ਕੇਜਰੀਵਾਲ ਸਾਹਿਬ ਦੇ ਖਿਲਾਫ। ਇਸ ਲਈ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਕਿ ਦੇਖੋ ਇਹ ਪਰਚਾ ਦੋ ਹਜ਼ਾਰ ਤੇਰਾਂ ਦਾ, ਦੋ ਹਜ਼ਾਰ ਤੇਰਾਂ 'ਚ ਆਨਰੇਬਲ ਕੋਰਟਾਂ ਨੇ ਇਸ ਪਰਚੇ ਨੂੰ ਟ੍ਰਾਇਲ ਕੋਰਟ ਨੇ ਡਿਸਾਈਡ ਕਰਤਾ, ਮਗਰ ਕੇਸ ਤਰੀਕੇ ਨਾਲ ਧੱਕੇਸ਼ਾਹੀ, ਉਹ ਤੋਂ ਬਾਅਦ ਐਸਆਈਟੀ ਬਣੀ ਹਾਈ ਕੋਰਟ ਨੇ, ਉਹਨਾਂ ਨੇ ਵੀ ਇਹਦੇ 'ਚ ਟਿੱਪਣੀਆਂ ਦੇ ਦਿੱਤੀਆਂ, ਦਸ ਚਲਾਨ ਪੇਸ਼ ਹੋਏ। ਮਗਰ ਮੇਰੇ ਮਸਲੇ 'ਚ ਜਿਹਨੇ ਮੇਰੇ ਤੇ ਪਰਚਾ ਕੀਤਾ ਉਹ ਚੱਟੋਪਾਧਿਆ ਸਾਹਿਬ, ਉਹਨਾਂ ਤੇ ਤਾਂ ਆਨਰੇਬਲ ਸੁਪਰੀਮ ਕੋਰਟ ਨੇ ਪਹਿਲਾਂ ਵੀ ਉਹਨਾਂ ਨੂੰ ਅਨਫਿਟ ਪਾਇਆ ਹੈ ਡੀਜੀਪੀ, ਯੂਪੀਐਸਸੀ ਨੇ ਉਹਨਾਂ ਨੂੰ ਅਨਫਿਟ ਪਾਇਆ, ਔਰ ਅਖੀਰ 'ਚ ਜੇ ਉਹ ਵੀਹ ਦਿਨਾਂ ਲਈ ਲੱਗੇ, ਪੱਚੀ ਦਿਨਾਂ ਲਈ, ਉਹਨਾਂ ਪੱਚੀ ਦਿਨਾਂ 'ਚ ਵੀ ਲੁਧਿਆਣਾ ਕੋਰਟ ਕੰਪਲੈਕਸ ਦਾ ਬੰਬ ਬਲਾਸਟ, ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬ੍ਰੀਚ, ਔਰ ਅਖੀਰ 'ਚ ਇਹ ਹੋਇਆ ਕਿ ਆਨਰੇਬਲ ਸੁਪਰੀਮ ਕੋਰਟ ਨੇ ਇਹਦੇ 'ਚ ਨੋਟਿਸ ਲਿਆ। ਇੰਦੂ ਮਲਹੋਤਰਾ ਸਾਹਿਬ ਜਿਹੜੇ ਸਾਬਕਾ ਜੱਜ ਨੇ, ਉਹਨਾਂ ਦੀ ਕਮੇਟੀ ਬਣੀ, ਉਸ ਕਮੇਟੀ ਦੀ ਫਾਈਂਡਿੰਗ ਆਈ ਤੇ ਇਹ ਚੱਟੋਪਾਧਿਆ ਸਾਹਿਬ ਨੂੰ ਤੇ ਕੁਝ ਹੋਰ ਬੰਦਿਆਂ ਨੂੰ ਮੇਜਰ ਪੈਨਲਟੀ ਮਿਲ ਗਈ। ਮੇਰਾ ਕਹਿਣ ਦਾ ਭਾਵ ਹੈ ਕਿ ਭਾਈ ਜੇ ਤੁਸੀਂ ਧੱਕਾ ਗਲਤ ਮਲਤ ਪਰਚੇ ਕਰੋਗੇ ਨਾ, ਰੱਬ ਵਸਦਾ। ਇੱਕ ਸਰਕਾਰਾਂ ਦੇ ਹੱਥ 'ਚ ਹੈ, ਕਿਉਂਕਿ ਸਾਡੀ ਲੜਾਈ ਸਟੇਟ ਮਸ਼ੀਨਰੀ ਦੇ ਖਿਲਾਫ ਹੈ, ਮਗਰ ਅਖੀਰ 'ਚ ਫੈਸਲਾ ਕਰਦੀ ਹੈ ਕਚਹਿਰੀਆਂ, ਲੋਕਾਂ ਦੀ ਕਚਹਿਰੀ ਜਾਂ ਰੱਬ ਦੀ ਕਚਹਿਰੀ। ਔਰ ਉਸ ਕਚਹਿਰੀ 'ਚ ਮੈਨੂੰ ਪੂਰਾ ਵਿਸ਼ਵਾਸ ਹੈ, ਹੱਕ ਸੱਚ ਦੀ ਲੜਾਈ ਲੜਨ ਤੋਂ ਮੈਂ ਕਿਤੇ ਗੁਰੇਜ਼ ਨਹੀਂ ਕਰੂੰਗਾ। ਹਾਂ, ਗਲਤ ਗੱਲ ਕਰੂੰਗਾ ਨਹੀਂ, ਸੱਚ ਬੋਲਣ ਤੋਂ ਪਿੱਛੇ ਹਟੂੰਗਾ ਨਹੀਂ, ਇੱਕ ਵਾਰੀ ਕੀ ਅਨੇਕਾਂ ਵਾਰੀ। ਹਾਂ, ਇਹ ਬੇਨਤੀ ਜ਼ਰੂਰ ਹੈ। ਅੱਜ ਛੀਨਾ ਸਾਹਿਬ ਨੇ ਤਾਂ ਇਕੱਤੀ ਤਰੀਕ ਨੂੰ ਇਹਨਾਂ ਨੇ ਤਾਂ ਰਿਟਾਇਰ ਹੋ ਜਾਣਾ ਭਾਈ, ਉਹ ਤੋਂ ਬਾਅਦ ਜਿਹੜੀ ਐਸਆਈਟੀ ਬਣਨੀ ਨਾ, ਉਹਦਾ ਮੁਖੀ Bhagwant Mann ਚਾਹੀਦਾ, ਜੇ ਵਾਕਈ ਲੱਤਾਂ 'ਚ ਜਾਨ।
ਹੋਰ ਨਾ ਕੋ ਬਣਾ ਦੀ। ਜਿਹੜਾ ਸਵਾਦ ਤੇਰੇ ਰੂਬਰੂ ਹੋ ਕੇ ਆਉਣਾ, ਉਹ ਸਵਾਦ ਕਿਸੇ ਹੋਰ ਨਹੀਂ ਆਉਣਾ। ਔਰ ਨਾਲ ਮੈਂਬਰ ਇੱਕੋ ਗੰਜੂ ਚਾਹੀਦਾ ਤੇਰਾ, ਪੰਨੂ, ਕੀ ਨਾਂ ਉਹਦਾ, ਬਲਤੇਜ ਪੰਨੂ, ਹਾਂ ਉਹੀ, ਉਹਦੇ ਕਰ ਦਿਆਂਗੇ ਸੈੱਟ ਟਿੰਡ ਜੀ। ਇੱਕ ਉਹ ਦੂਜਾ ਚਾਹੀਦਾ ਤੇਰਾ ਰਾਜਵੀਰ ਤੇ ਸੁਖਬੀਰ। ਕਾਹਦੇ ਲਈ ਪੁਲਿਸ ਨੂੰ ਤੁਸੀਂ ਜਦੋਂ ਮਜੀਠੀਆ ਵੱਧ ਬੋਲੋ ਸਵੇਰੇ ਸੰਮਨ। ਮੈਂ ਤਾਂ ਕੇਜਰੀਵਾਲ ਨੂੰ ਵੀ ਲੈ ਕੇ ਜਾਊਂ ਹੱਥ ਫੜ ਕੇ, ਜੇ ਜਿੱਥੇ ਮੇਰੇ ਨਾਲ ਲੋੜ ਪੈ ਗਈ ਤੇ ਉਹ ਵੀ ਮੈਂ ਕਹੂੰਗਾ ਭਾਊ ਤੂੰ ਮੇਰੇ ਨਾਲ ਆ ਜਾਇਆ ਕਰ, ਆਪਾਂ ਨਜਿੱਠ ਲਾਂਗੇ ਮਸਲੇ। ਮਗਰ ਇਹ ਗਿੱਦੜ ਧਮਕੀਆਂ ਤੋਂ ਜਿਹੜਾ ਸਪਤਾਹ ਚੱਲਦਾ, ਸਾਡੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜਾਂ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਨਹੀਂ ਡਰੇ, ਤੇ ਅਸੀਂ ਵੀ ਉਸ ਘਰ ਦੇ ਕੂਕਰ ਆ, ਉਸ ਘਰ ਦੇ ਮੈਂ ਕਹਿੰਦਾ ਬਹੁਤ ਚਰਨਾਂ ਦੀ ਧੂੜ ਆ। ਗੁਰੂ ਕਿਰਪਾ ਕਰੇ ਕਿਣਕਾ ਹੀ ਪੈ ਜੇ ਕਿ ਅਸੀਂ ਵੀ ਹੱਕ ਸੱਚ ਦੀ ਲੜਾਈ ਲੜ ਸਕੀਏ। ਔਰ ਇਹ ਨਾਲ ਅੱਜ ਮੈਂ ਹੋਰ ਪੱਕਾ ਹੋ ਕੇ ਤੁਹਾਨੂੰ ਕਹਿ ਕੇ ਚੱਲਿਆ, ਇਸ ਲਈ ਭਾਊ ਜਿੱਥੇ ਜ਼ੋਰ ਲੱਗਦਾ ਜ਼ੋਰ ਲਾ ਦੀ ਮਜੀਠੀਆ ਦਾ ਐ ਠਾ ਠਾ ਵੱਜੂ ਤੇਰੀ ਇੱਕ ਦੇ। ਤੁਸੀਂ ਦੱਸੋ ਜੀ,
ਸਾਹਿਬ, ਕਾਫੀ ਸਮਾਂ ਲਿਆ ਜੀ, ਸੱਤ ਘੰਟੇ, ਸਾਢੇ ਸੱਤ ਘੰਟੇ ਜਿਹੜੀ ਪੁੱਛਗਿੱਛ ਹੋਈ ਹੈ, ਕੀ ਕੁਝ ਜਿਹੜਾ ਉਹ ਪੁੱਛਿਆ ਗਿਆ, ਕਿੰਨੇ ਸਵਾਲ?
ਜਿਹੜਾ ਕੁਝ ਪੁੱਛਿਆ ਗਿਆ ਕਿ ਹਾਈ ਕੋਰਟ ਨੇ ਤਸੱਲੀ ਕਰਾਤੀ। ਮੇਰਾ ਵੀਰ, ਉਹੀ ਮੈਂ ਬਾਰ-ਬਾਰ ਕਹਿੰਦਾ, ਹਾਈ ਕੋਰਟ ਵੀ ਇਹਨਾਂ ਨੂੰ ਪੁੱਛਦੀ ਸੀ, ਮੈਂ ਵੀ ਪੁੱਛਿਆ। ਦੇਖੋ, ਮੈਂ ਐਸਆਈਟੀ ਬਾਰੇ ਕੁਛ ਨਹੀਂ, ਕਿਉਂਕਿ ਐਸਆਈਟੀ ਮੈਂ ਆਉ ਚਾਹੁੰਦਾ ਕਿ ਸਹੀ ਕੰਮ ਕਰਨ, ਮਗਰ ਇੱਕ ਗੱਲ ਤਾਂ ਹਾਈ ਕੋਰਟ ਵੀ ਪੁੱਛਦੀ ਸੀ, ਮੈਂ ਵੀ ਇਹਨਾਂ ਨੂੰ ਪੁੱਛਦਾ ਸੀ। ਮੈਂ ਕਿਹਾ ਐਨਡੀਪੀਐਸ ਦਾ ਪਾਤਾ, ਡਰੱਗ ਦੀ ਰਿਕਵਰੀ ਕਿੱਥੇ? ਪਹਿਲਾ ਹੀ ਬੰਦਾ ਹੋਣਾ, ਦਸ ਸਾਲ 'ਚ ਉਧੇੜੀ ਜਾਂਦੇ ਹੋ ਮੇਰਾ, ਤੇਰਾਂ ਦੇ ਕੇਸ ਤੋਂ ਅੱਜ ਤਾਂ ਚੌਵੀ ਚੜ ਗਈ ਭਾਈ। ਹਾਈ ਕੋਰਟ ਦੇ ਆਨਰੇਬਲ ਜੱਜ ਸਾਹਿਬ ਨੇ ਵੀ ਪੁੱਛਿਆ ਕਿ ਵੇਅਰ is the drug, ਜਵਾਬ ਕੋਈ ਨਹੀਂ। ਇਸ ਲਈ ਇਹ ਸਿਰਫ ਤੇ ਸਿਰਫ ਪੋਲਿਟਿਕਸ। ਅੱਜ ਤੁਸੀਂ ਵੇਖੋ, ਮੈਨੂੰ ਇੱਕ ਵਧਾਈ ਵੀ ਦਿਓ, ਸੈਕੰਡ ਐਨੀਵਰਸਰੀ ਆ ਵਿਆਹ ਦੀ ਨਹੀਂ, ਹੱਸ ਪੈਂਦੇ ਹੋ, ਵਿਆਹ ਨੂੰ ਤਾਂ ਚਿਰ ਹੋ ਗਏ ਆ, ਪਰਚੇ ਦੀ ਜਿਹੜਾ ਹੰਨੀ ਮੰਨੀ ਚੰਨੀ ਸਾਹਿਬ ਨੇ ਦਾਸ ਤੇ ਦਿੱਤਾ ਸੀ। ਚਲੋ ਹੁਣ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਕਿਉਂਕਿ ਥੋੜੀ ਹਮਦਰਦੀ ਜਤਾਉਂਦਾ, ਮਗਰ ਪਿਓ ਦਾ ਪੁੱਤਾ ਪਰਚਾ ਤਾਂ ਤੂੰ ਹੀ ਕਰਾਇਆ, ਤੇ ਜਿਹਦੇ ਕੋਲੋਂ ਕਰਾਇਆ ਸੀ ਉਹਦਾ ਵਿਚਾਰੇ ਦਾ ਹਾਲ ਤਾਂ ਪੁੱਛ ਲਓ, ਉਹਨੂੰ ਤਾਂ ਮੇਜਰ ਪੈਨਲਟੀ 'ਚ ਚਾਰਜ ਸ਼ੀਟ ਹੋ ਗਿਆ, ਮੇਜਰ ਪੈਨਲਟੀ ਲੱਗ ਗਈਆਂ ਨੇ। ਔਰ ਮੈਂ ਇਹ ਕਹਿ ਕੇ ਆਇਆ, ਦੇਖੋ ਮੈਂ ਤੁਹਾਨੂੰ ਤੁਹਾਨੂੰ ਵੀ ਕਹਿਣਾ ਕਿ ਉਦੋਂ ਚੰਨੀ ਸਾਹਿਬ ਦੇ ਹੱਥ ਠੋਕੇ ਬਣੇ ਸੀ ਕੁਝ ਅਫਸਰ, ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦੀ ਬਰੀਚ ਕੀਤੀ ਔਰ ਅੱਜ ਭੁਗਤਣੀ ਪੈ ਰਹੀ ਹੈ।
ਸਹੀ ਕੰਮ ਹੋਵੇ, ਮੈਂ ਉਹਦਾ ਸਵਾਗਤ ਕਰਾਂਗਾ।
ਸਿੱਟ ਦਾ ਰਵੱਈਆ ਕਿੱਦਾਂ ਦਾ ਸੀ ਮਜੀਠੀਆ ਸਾਹਿਬ?
ਸਹੀ ਕੰਮ ਹੋਵੇ, ਮੈਂ ਉਹਦਾ ਸਵਾਗਤ ਕਰੂੰਗਾ, ਮਗਰ ਕੋਈ ਅਫਸਰ ਜੇ ਉਹ Bhagwant Mann ਦਾ ਹੱਥ ਠੋਕਾ ਬਣੂ ਤੇ ਉਹ ਆਪ ਦੀ ਵਰਦੀ ਦੀ ਵੀ ਕੁਤਾਹੀ ਕਰ ਰਿਹਾ, ਕਾਨੂੰਨ ਦੀ ਵੀ ਧੱਜੀਆਂ ਉਡਾ ਰਿਹਾ। ਔਰ ਮੈਂ ਆਸ ਰੱਖਦਾ, ਉਮੀਦ ਕਰਦਾ ਕਿ ਇਹ ਜਿਹੀ ਕੁਤਾਹੀ ਜਿਹੜੀ ਚੱਟੋਪਾਧਿਆ ਹੋਰਾਂ ਨੇ ਕੀਤੀ ਸੀ, ਉਹੋ ਜਿਹੀ ਗਲਤੀ ਅਗਲੀਆਂ ਜਿਹੜੀਆਂ ਐਸਆਈਟੀ ਬਣਦੀਆਂ ਨਹੀਂ ਕਰਨਗੇ। ਮਗਰ ਨਵੀਂ ਸਿੱਟ ਜਿਹੜੀ ਬਣੀ, ਕਿਉਂਕਿ ਸਿੱਟ ਵੀ ਪੰਜਵੀਂ, ਦੇਖੋ ਤਿੰਨ ਡੀਜੀਪੀ ਬਦਲਤੇ ਦਾਸ ਤੇ ਪਰਚਾ ਦੇਣ ਨੂੰ, ਅੰਦਰ ਰੱਖਣ ਵਾਸਤੇ ਤਿੰਨ ਏਡੀਜੀਪੀ ਜੇਲ੍ਹ ਬਦਲਤੇ, ਤਿੰਨ ਸੁਪਰੀਟੈਂਡੈਂਟ ਬਦਲਤੇ, ਫਿਰ ਤਿੰਨ ਏਜੀ ਬਦਲ ਗਏ, ਬੀਓਆਈ ਦੇ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਚਾਰ ਏਡੀਜੀਪੀ ਬਦਲਤੇ, ਆ ਚੌਥੀ ਪੰਜਵੀਂ ਸਿੱਟ ਹੈ।
ਫਿਰ ਇਹ ਸਿਆਸਤ ਹੋ ਰਹੀ ਹੈ ਜੀ?
ਹੋਰ ਕੀ ਹੋ ਰਿਹਾ ਭਾਊ? ਹੁਣ ਅਗਲੀ ਸਿੱਟ ਹੁਣ Bhagwant Mann ਦੀ ਹੋਵੇ, ਫੇਰ ਆਊ ਨਜ਼ਾਰਾ।
ਫੇਰ ਤਾਂ ਤੁਸੀਂ Arvind Kejriwal ਕਹਿ ਰਹੇ ਸੀ ਜੀ ਇੱਕੀ ਦਸੰਬਰ ਨੂੰ ਉਹਨਾਂ ਨੂੰ ਵੀ ਸੱਦ ਲਿਆ ਜੀ।
ਮੈਂ ਜਾਊਂ ਭਾਊ ਨਾਲ, ਜਾ ਕੇ ਨਜਿੱਠਣਾ ਪੈਣਾ, ਗੱਲ ਕਰਨੀ ਪੈਣੀ ਹੈ, ਦੱਸਣਾ ਪੈਣਾ ਕਿ ਉਹ ਕਿਤੇ ਇਹ ਨਾ ਹੋਵੇ ਇਹਨਾਂ ਤੋਂ, ਕਿਉਂਕਿ ਹੁਣ ਮੈਂ ਅੱਜ ਤੁਹਾਡੇ ਕੋਲ ਬੋਲ-ਬਾਲ ਜਾਊਂਗਾ, ਇਹਨੂੰ ਫੇਰ ਗੁੱਸਾ ਚੜ੍ਹ ਜਾਣਾ, ਰਾਤ ਨੂੰ ਨੀਂਦ ਨਹੀਂ ਨਾ ਆਉਂਦੀ, ਮਜੀਠਾ ਹੀ ਆਉਂਦਾ ਭਗਵੰਤ ਦੇ ਸੁਪਨੇ, ਸਵੇਰੇ ਫੇਰ ਚੱਕ ਦੂ ਕੰਮ। ਮਗਰ ਭਾਈ ਤੂੰ ਐਕਸਲੇਟਰ ਤੇ ਪੈਰ ਧਰ, ਇੱਥੋਂ ਮਜੀਠੀਏ ਨੇ ਪੂਰਾ ਪੈਰ ਤੇਰੀ ਪੂੰਛ ਤੇ ਧਰਨਾ, ਕੋਈ ਕਸਰ ਰਹਿ ਨਾ ਜਾਵੇ, ਦੱਬ ਕੇ ਰੱਖੂ ਕਿੱਲੀ। ਮੈਂ ਮੈਂ ਤਾਂ ਚਾਹੁੰਦਾ ਹੁਣ ਠਾ ਠਾ ਹੋਵੇ ਕੰਮ ਜਿਹੜਾ ਹੋਵੇ, ਵਿਚਕਾਰ ਵਾਲਾ ਕੰਮ ਕੋਈ ਨਹੀਂ ਰਹਿ ਗਿਆ। ਹੋਰ ਦੱਸੋ ਜੀ। ਹਾਂਜੀ,
ਕੋਈ ਕੁਐਸਚਨ ਦੀ ਲਿਸਟ ਕਿੰਨੇ ਕੁਐਸਚਨ ਕੀਤੇ ਗਏ? ਕਿੰਨੇ ਸਵਾਲ ਕਰਤੇ ਜੀ ਹੁਣ ਤੱਕ?
ਦੇਖੋ ਇਸ ਤਰ੍ਹਾਂ ਹੈ, ਉਹ ਦੇਖੋ ਮੇਰੀ ਬੇਨਤੀ ਆ, ਨਹੀਂ ਇਹ ਸਾਰੀਆਂ ਗੱਲਾਂ ਨਹੀਂ ਹਲੇ ਤੁਹਾਨੂੰ ਦੱਸਣੀਆਂ, ਕਿਉਂਕਿ ਹਲੇ ਉਹਨਾਂ ਨੇ ਵੀ ਲੀਕ ਦੇਣੀ ਹੁੰਦੀ ਆ, ਮਤਲਬ ਸਰਕਾਰ ਨੇ ਵੀ ਆਪਦਾ ਘਰ ਪੂਰਾ ਕਰਨਾ, ਪਹਿਲਾਂ ਉਹ ਦੱਸਣਗੇ, ਫਿਰ ਦਾਸ ਦੱਸੂ ਕਿ ਸੱਚ ਦੱਸਦੇ ਆ ਕਿ ਨਹੀਂ ਦੱਸਦੇ। ਸਾਰਾ ਕੰਮ ਮੇਰੇ ਮੂੰਹੋਂ ਨਾ ਨਾ ਲੈ ਲਓ, ਮੇਰੇ ਕੋਲ ਤਾਂ ਜਦੋਂ ਮਰਜ਼ੀ ਆ ਜਾਓ, ਮੈਂ ਦੱਸ ਹੀ ਦਊਂ ਤੁਹਾਨੂੰ। ਮੈਂ ਤਾਂ ਇਹੀ ਬਾਰ-ਬਾਰ ਕਹਿੰਦਾ, ਸਾਰਾ ਕੁਝ ਪਬਲਿਕ ਡੋਮੇਨ 'ਚ ਹੈ, ਸਾਰਾ ਕੁਝ ਕੋਰਟਾਂ ਨੇ ਇਹ 'ਚ ਨਿਪਟਾਰਾ ਕੀਤਾ। ਤੁਸੀਂ ਇੱਕ ਗੱਲ ਪਲੀਜ਼ ਸਮਝੋ, ਇਹ ਕੇਸ ਕਦੋਂ ਦੇ? ਦੋ ਹਜ਼ਾਰ ਤੇਰਾਂ ਦੇ ਡਰੱਗ ਦੇ। ਦੋ ਹਜ਼ਾਰ ਤੇਰਾਂ ਦੇ ਕੇਸ ਨਿਬੜ ਗਏ, ਜਿਹੜੇ ਗਿਲਟੀ ਸੀ ਅੰਦਰ, ਜਿਹੜੇ ਨਾਨ ਗਿਲਟੀ ਸੀ ਬਾਹਰ। ਦਾਸ ਤੇ ਉਹਦਾ ਕੋਈ ਪਰਚਾ ਨਹੀਂ। ਔਰ ਅੱਜ ਤੱਕ ਜੇ ਕੋਈ ਰਿਕਵਰੀ ਹੋਈ ਹੁੰਦੀ ਤਾਂ ਤੁਸੀਂ ਐ ਕੈਮਰਾ ਵਿਖਾਉਣਾ ਜਿਵੇਂ ਇਹਦੇ ਕੋਲੋਂ ਤਾਂ ਸ਼ਰਾਬ ਦੀ ਬੋਤਲ ਦੀ ਰਿਕਵਰੀ ਹੋ ਜਾਂਦੀ ਹੈ। ਦਾਸ ਨਹੀਂ ਭਾਈ ਉਹੋ ਜਿਹੀ ਵੈਰਾਈਟੀ ਦਾ।
ਇਸ ਲਈ ਇਹ ਸਿਰਫ ਤੇ ਸਿਰਫ ਪੋਲਿਟਿਕਸ ਹੈ। ਪੋਲਿਟਿਕਸ ਹਲੇ ਹੋਣੀ ਹੈ। ਜਿਵੇਂ ਜਿਵੇਂ ਮਜੀਠੀਏ ਨੇ Bhagwant Mann ਦੀ ਪੂਛ ਤੇ ਧੈਰ ਪੈਰ ਧਰਨਾ, ਉਤਰਾ ਉਤਰਾ ਕੰਮ ਗਰਮ ਹੋਣਾ। ਇਸ ਲਈ ਤੁਹਾਡੇ ਲਈ ਤਾਂ ਹਲੇ ਨਜ਼ਾਰਾ, ਹਲੇ ਤਾਂ ਸ਼ੁਰੂ ਹੋਈ ਆ ਪਾਰਟੀ ਪਾਰਟੀ ਸ਼ੁਰੂ ਹੋਈ। ਹਾਂਜੀ, ਮੈਂ ਭਰਾ ਏਡਾ ਗਿਣਤੀ ਮਿੰਤੀ ਚ ਨਹੀਂ ਰੱਖਦਾ, ਉਹ ਪੁੱਛਦੇ ਸੀ ਦਸ ਦੱਸ ਦਿੰਦਾ ਸੀ। ਅਗਲੀ ਵਾਰੀ ਮੈਂ ਤਾਂ ਕਹੂੰਗਾ ਤੁਹਾਨੂੰ ਵੀ ਲਿਆ ਕਰਨ, Bhagwant Mann ਦੇ ਸਾਹਮਣੇ ਹੋ ਜੇ, ਉੱਥੇ ਹੀ ਰੱਖ ਲੈ, ਭਾਵੇਂ ਪੀਏਯੂ 'ਚ ਰੱਖਣੀ ਆ, ਭਾਵੇਂ ਆਪਦੇ ਸੀਐਮ ਹਾਊਸ ਦੇ ਗਾਰਡਨ 'ਚ ਰੱਖਣੀ, ਉੱਥੇ ਰੱਖ ਲਈ। ਤੂੰ ਸਵਾਲ ਕਰੀ, ਤੁਸੀਂ ਕੈਮਰਾ ਚਲਾਇਓ, ਮੈਂ ਜਵਾਬ ਦਊਂ। ਕਿੱਧਰ ਦੇਖੋ, ਇੱਕ ਮੈਂ ਤੁਹਾਨੂੰ ਦੱਸਦਾ, ਸਾਰੇ ਜਵਾਬ Bhagwant Mann ਨੇ ਤੁਹਾਨੂੰ ਦੇ ਦੇਣੇ, ਜਿਹੜਾ ਸਵਾਲ ਤਿਆਰ ਕਰ ਕਰ ਭੇਜਦਾ। ਮੈਂ ਉਹਨੂੰ ਐਡਾ ਜ਼ੋਰ ਲਾਉਂਦਾ, ਪਹਿਲਾਂ ਸਵਾਲ ਤਿਆਰ ਕਰਦਾ, ਫਿਰ ਇਹਨਾਂ ਨੂੰ ਕਹਿੰਦਾ ਤੁਸੀਂ ਪੁੱਛੋ। ਭਾਊ ਤੂੰ ਸਿੱਧੇ ਹੀ ਪੁੱਛ ਮੈਨੂੰ ਜਿਹੜੀ ਗੱਲ ਪੁੱਛਣੀ, ਤੂੰ ਕਾਹਦੇ ਲਈ ਐਵੇਂ ਅਫਸਰਾਂ ਨੂੰ, ਜੇ ਮੈਂ ਤਾਂ ਅੱਗੇ ਕਹਿ ਰਿਹਾ ਨਾ ਕਿ ਅਫਸਰਾਂ ਨੂੰ ਨਾ ਭਾਈ ਵਰਤੋ, ਸਿੱਧੀ ਗੱਲ, ਕਿਉਂਕਿ ਇਹ ਪੋਲਿਟਿਕਸ ਹੈ ਹੁਣ। There is no merits in the case, there is no case whatsoever, this is just politicization. On politics ਕਰਨੀ ਹੈ ਤੂੰ ਕਰ, ਕਿਉਂ ਕਿਸੇ ਨੂੰ ਵਰਤਦਾ ਇਸ ਕੰਮ ਲਈ? ਮੈਨੂੰ ਪੂਰੀ ਆਸ ਹੈ, ਉਮੀਦ ਹੈ ਕਿ ਜਿਵੇਂ ਆਨਰੇਬਲ ਹਾਈ ਕੋਰਟ ਨੇ ਸਤਾਈ ਪੇਜਾਂ ਦਾ ਮੇਰੇ ਬੇਲ ਆਰਡਰ 'ਚ ਸਾਰੇ ਤੱਥਾਂ ਨੂੰ ਕਿ no possession, no harbouring, no financing, evidence against Majithia, ਲਫ਼ਜ਼ ਨੇ ਜੀ ਫਰੇਲ, ਨਾਨ ਨਾਟ ਕ੍ਰੈਡੀਬਲ, ਕੋਈ ਉਹਦੀ ਕ੍ਰੈਡੀਬਿਲਿਟੀ ਨਹੀਂ, ਨਾਟ ਗਿਲਟੀ। ਇਹ ਆਨਰੇਬਲ ਹਾਈ ਕੋਰਟ ਦੇ ਆਰਡਰ ਨੇ। ਸਰਕਾਰਾਂ ਸਹੀ ਕੰਮ ਕਰੇ ਉਹਦਾ ਸਵਾਗਤ, ਅਫਸਰ ਉਹਨਾਂ ਦੇ ਕਹੇ ਤੇ ਗਲਤ ਕੰਮ ਕਰੂ ਤੇ ਨਿਪਟਾਰਾ ਫਿਰ ਕੋਰਟ ਕਚਹਿਰੀਆਂ 'ਚ ਹੋ ਜੂ।
ਮਜੀਠੀਆ ਸਾਹਿਬ ਦੁਬਾਰਾ ਵੀ ਬੁਲਾਇਆ ਗਿਆ ਜੀ?
ਜਿੰਨਾ ਹੁਣ ਬੋਲ ਗਿਆ ਤੇ ਬੁਲਾਈ ਲੈਣਗੇ, ਜਾਂਦੇ ਤੱਕ ਆ ਜਾਣੀ ਖੁਸ਼ਖਬਰੀ। ਮਗਰ ਹੁਣ ਚਿੱਠੀ 'ਚ ਥੋੜਾ ਰੰਗ Bhagwant Mann ਦੀ ਘੁੱਗੀ ਚਾਹੀਦੀ ਹੈ ਮਜੀਠੀਏ ਨੂੰ। ਐਵੇਂ ਐਰੇ ਗੈਰੇ ਨੱਥੂ ਖੈਰੇ ਦੇ ਕਹੇ ਤੇ ਨਹੀਂ। ਹੁਣ ਜਿਹੜੀ ਗੱਲ ਤੂੰ ਪਿਆਰ ਨਾਲ ਕਰਨੀ, ਮਜੀਠੇ ਨਾਲ ਸਿੱਧੀ ਕਰਿਆ ਕਰ, ਕਾਹਦੇ ਲਈ ਘਬਰਾਉਣਾ? ਵੱਧ ਪਿਆਰ ਕਰੂੰ, ਇੰਨਾ ਪਿਆਰ ਤੈਨੂੰ ਤੇਰਾ ਟੱਬਰ ਨਹੀਂ ਦਊ ਜਿੰਨਾ ਮਜੀਠੀਆ ਦਊ।
ਡਰੱਗ ਮਾਮਲੇ ਦੇ ਵਿੱਚ ਅੱਜ Bikram Majithia ਸਿੱਟ ਅੱਗੇ ਪੇਸ਼ ਹੋਏ। ਕਾਫੀ ਲੰਮਾ ਸਮਾਂ ਉਹਨਾਂ ਤੋਂ ਪੁੱਛਗਿੱਛ ਚੱਲਦੀ ਰਹੀ। ਤਾਂ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸੁਰਜੀਤ ਸਿੰਘ ਰੱਖੜਾ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਅਕਾਲੀ ਆਗੂ Bikram Majithia ਦੇ ਨਾਲ ਬੈਠੇ ਦਿਖਾਈ ਦਿੱਤੇ। ਤਾਂ ਉੱਥੇ ਹੀ Bikram Majithia ਦਾ ਕਹਿਣਾ ਹੈ ਕਿ ਮੇਰੇ ਨਾਲ ਜੋ ਧੱਕਾ ਕਰੇਗਾ ਉਸ ਨੂੰ ਰੱਬ ਨਹੀਂ ਬਖਸ਼ੇਗਾ। ਮੈਂ ਚਾਹੁੰਦਾ ਹਾਂ ਕਿ ਸਿੱਟ ਸਹੀ ਢੰਗ ਦੇ ਨਾਲ ਕੰਮ ਕਰੇ ਤਾਂ ਜੋ ਵੀ ਹੈ ਉਸ ਦਾ ਸਹੀ ਜਿਹੜਾ ਸੱਚ ਆ ਉਹ ਲੋਕਾਂ ਦੇ ਸਾਹਮਣੇ ਰੱਖਿਆ ਜਾਵੇ। ਪਰ ਹੁਣ ਦੇਖਣਾ ਹੋਊਗਾ ਕਿ ਸਿੱਟ ਦੀ ਇਸ ਪੁੱਛਗਿੱਛ ਤੋਂ ਬਾਅਦ ਮਜੀਠੀਆ ਉੱਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਾਰਵਾਈ ਹੁੰਦੀ ਹੈ। Bureau report, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।